ਮੈਨੂੰ ਕਿਸੇ ਨੇ ਪੁੱਛਿਆ ਵੀ ਗਿਆਨੀ ਜੀ, ਰੱਖੜੀ ਬਾਰੇ ਕੀ ਵਿਚਾਰ? ਮੈਂ ਕਿਹਾ ਵੀ ਰੱਖੜੀ ਸਾਡਾ ਧਰਮ ਦਾ ਤਾਂ ਅੰਗ ਨਹੀਂ, ਹਿੰਦੂਆਂ ਦਾ ਰਾਖੀ ਬੰਧਨ। ਤੇ ਮੈਂ ਨਾਲ ਬੇਨਤੀ ਕੀਤੀ ਵੀ ਜਿਹੜੇ ਕਹਿੰਦੇ ਨੇ ਵੀ ਇਹਦਾ ਭਾਵ ਕਿ ਸਾਡੀ ਯਾਦਦਾਸ਼ਤ ਬੜੀ ਕਮਜ਼ੋਰ ਹੈ, ਵੀ ਬੀਬੀ ਨੇ ਭਰਾ ਨੂੰ ਰੱਖੜੀ ਬੰਨ੍ਹੀ ਤੇ ਸਾਲ ਬਾਅਦ ਕਹਿੰਦੀ, ਵੀਰਾ ਆ ਫੇਰ ਬੰਨ੍ਹ ਲਾ, ਤੈਨੂੰ ਚੇਤਾ ਵੀ ਮੈਂ ਤੇਰੀ ਭੈਣ ਆ। ਇਹਦਾ ਭਾਵ ਕਿ ਭਰਾ ਦੀ ਯਾਦਦਾਸ਼ਤ ਇੰਨੀ ਕਮਜ਼ੋਰ ਹੋ ਗਈ ਹੈ ਕਿ ਹਰ ਸਾਲ ਬੀਬੀ ਉਹਨੂੰ ਧਾਗਾ ਬੰਨ੍ਹ ਕੇ ਕਹਿੰਦੀ ਹੈ ਵੀ ਨਾਲੇ ਬਦਾਮਾਂ ਦੀਆਂ ਗਿਰੀਆਂ ਖਾ, ਨਾਲੇ ਧਾਗਾ ਬੰਨ੍ਹਾ ਤੇ ਚੇਤਾ ਰੱਖੀਂ ਮੈਂ ਤੇਰੀ ਭੈਣ ਆ। ਕਿਹੋ ਜਿਹਾ ਸੌਦਾ ਹੈ? ਤੁਸੀਂ ਤਾਂ ਪੌਂਡਾਂ ਵਾਲੇ ਹੋ ਨਾ। ਸਾਡੇ ਇੰਡੀਆ 'ਚ ਇੱਕ ਬੀਬੀ ਡੱਬਾ ਲੈ ਕੇ ਗਈ, ਨਾਲ ਰੱਖੜੀ ਲੈ ਕੇ ਗਈ, ਤੇ ਭਰਾ ਮੇਰੇ ਵਰਗਾ ਰਕਸ਼ਾ ਪੂਲਰ, ਉਹਨੇ ਦਿੱਤਾ 100 ਤੇ ਕਹਿੰਦੀ, ਸੁਣਾ ਭੈਣਾ, ਕਹਿੰਦੀ ਸਿਆਪਾ ਕਰਨ ਗਈ ਸਾਂ, ਰੱਖੜੀ ਦਾ ਮੁੱਲ ਨਹੀਂ ਮੋੜਿਆ। ਕੀ ਇਹ ਰੱਖੜੀ ਹੈ? ਇਹ ਕਮਰਸ਼ੀਅਲ ਸੌਦਾ ਹੈ। ਤੇ ਦੂਜੀ ਗੱਲ, ਜਿਨ੍ਹਾਂ ਬੀਬੀਆਂ ਦਾ ਭਰਾ ਨਹੀਂ, ਇਹਦਾ ਭਾਵ ਉਹਨਾਂ ਦੀ ਰੱਖਿਆ ਕੋਈ ਨਹੀਂ ਕਰੇਗਾ। ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕੜਾ ਪਹਿਨਾਇਆ, ਇਹਦਾ ਭਾਵ ਹੈ ਗੁਰੂ ਕੇ ਸਿੱਖਾ, ਤੂੰ ਕੱਲਾ ਇੱਕ ਭੈਣ ਦਾ ਭਰਾ ਨਹੀਂ, ਦੁਨੀਆ ਦੀਆਂ ਜਿੰਨੀਆਂ ਬੀਬੀਆਂ ਨੇ ਤੇਰੀਆਂ ਭੈਣਾਂ ਨੇ, ਉਹਨਾਂ ਵੱਲ ਕੋਈ ਵੀ ਦਾਨ ਤੱਕੇ ਤੇ ਗੁਰਮੁਖਾ ਤੂੰ ਆਪਣਾ ਆਪਾ ਨਿਛਾਵਰ ਕਰ ਦੀਂ। ਇਸ ਕਰਕੇ ਆਪਾਂ